ਕਿਹੜਾ ਪਿੰਡ ਜੀ?
ਮੈਂ ਜਸਵਿੰਦਰ ਸਿੰਘ, ਪਿੰਡ ਥਿੰਨ ਸ਼ਰਾ ਜੀ ਆਪਣਾ।
ਜਿਹੜੇ ਬੇਟੇ ਦੀ ਐਕਸੀਡੈਂਟ ਦੌਰਾਨ ਮੌਤ ਹੋਈ ਹੈ, ਕੀ ਕਾਰਨ ਵਾਪਰਿਆ ਸਰ?
ਆਪਣੇ ਭਤੀਜੇ ਹੀ ਤੇ ਇਹ ਡਿਊਟੀ ਤੇ ਜਾ ਰਿਹਾ ਸੀ। ਇਹ ਸਵੈ ਟੀਮ ਪੁਲਿਸ ਲਾਈਨ ਤਰਨਤਾਰਨ ਚ ਤੈਨਾਤ ਸੀ। ਰਾਤ ਦੀ ਨਾਈਟ ਡਿਊਟੀ ਸੀ।
ਕੀ ਨਾਮ ਹੈ ਇਹਦਾ ਵੀਰ ਦਾ?
ਇਹ ਸੰਦੀਪ ਸਿੰਘ।
ਅੱਛਾ ਜੀ।
ਸੰਦੀਪ ਸਿੰਘ।
ਪਿਤਾ ਦਾ ਕੀ ਨਾਮ ਇਹਨਾਂ ਦਾ?
ਪਿਤਾ ਦਾ ਨਾਮ ਸਨ ਪ੍ਰਗਟ ਸਿੰਘ।
ਹਾਂਜੀ।
ਡਿਊਟੀ ਦੌਰਾਨ ਜਦੋਂ ਗਏ ਆ, ਰਸਤੇ ਦੇ ਵਿੱਚ ਪੱਟੀ ਲਾਗੇ ਪੁੱਜੇ ਆ, ਉੱਥੇ ਪਤਾ ਨਹੀਂ ਰੋਡ ਤੇ ਐਕਸੀਡੈਂਟ ਹੋਇਆ, ਕੀ ਹੋਇਆ। ਉਹ ਤੋਂ ਬਾਅਦ 'ਚ ਜਦੋਂ ਐਕਸੀਡੈਂਟ ਹੋਇਆ, ਸਾਨੂੰ ਫੋਨ ਆਇਆ ਇੱਥੋਂ ਕੁਛ ਪਿੰਡ ਦੇ ਸਾਰੇ ਬੰਦੇ ਰਾਤ ਨੂੰ ਜਦੋਂ ਪਹੁੰਚੇ ਅਸੀਂ, ਪਹੁੰਚ ਗਏ ਹਾਂ। ਜਦੋਂ ਜਾ ਕੇ ਹਸਪਤਾਲ ਜਾ ਕੇ ਦੇਖਿਆ ਤਾਂ ਉਸ ਟਾਈਮ ਠੀਕ ਸੀ, ਯਾਨੀ ਕਿ ਹਾਲਤ ਸੀਰੀਅਸ ਸੀ ਇਹਨਾਂ ਦੀ ਹਾਲਤ, ਤੇ ਉਹਨਾਂ ਤਰਨਤਾਰਨ ਲੈ ਕੇ ਜਾਣ ਲਈ ਕਿਹਾ ਹਸਪੀਟਲ। ਹਸਪੀਟਲ ਲੈ ਕੇ ਗਏ, ਲੇਕਿਨ ਜਦੋਂ ਉੱਥੇ ਗਏ ਆ ਤੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਤੇ ਫਿਰ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ 35 ਸਾਲ 8 ਮਹੀਨੇ ਦੀ।
ਵਿਆਹੇ ਹੋਏ ਆ ਕਿ?
ਸ਼ਾਦੀशुदा ਸੀ, ਦੋ ਬੱਚੇ ਆ ਜੀ। ਬੇਟੀ ਹੈਗੀ ਆ 10 ਸਾਲ ਦੀ ਔਰ ਬੇਟਾ ਹੈ 5 ਸਾਲ ਦਾ ਜੀ।
ਰਾਜਵੀਰ ਸਿੰਘ, ਸਰਪੰਚ ਤਲਵੰਡੀ ਸੋਭਾ ਸਿੰਘ।
ਤੇ ਇਹ
ਕੀ ਗੱਲ ਹੋਈ ਬੇਟੇ ਨੂੰ?
ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ, ਡਿਊਟੀ ਤੇ ਜਾ ਰਿਹਾ ਸੀ, ਤਰਨਤਾਰਨ ਤੈਨਾਤ ਸੀ ਤੇ ਇੱਧਰ ਕਿਤੇ ਨਾਕਾ ਲੱਗਾ ਇਹਨਾਂ ਦਾ ਪੌ ਵਾਲੀ ਸਾਈਡ।
ਕਿਸ ਤਰ੍ਹਾਂ ਹੋਈ ਹੈ ਦੁਰਘਟਨਾ?
ਉਹ ਰਾਤ ਰਸਤੇ 'ਚ ਆ ਰਹੇ ਸੀ ਤੇ ਇੱਕ ਉਹ ਜਿਹੜਾ ਮੌਤ ਦਾ ਖੂਹ ਸਰਕਾਰ ਨੇ ਬਣਾਇਆ ਹੋਇਆ ਉਹ ਸੜਕ ਦੇ ਵਿਚਕਾਰ ਡਿਵਾਈਡਰ ਬਣਾਇਆ ਹੋਇਆ, ਉਹ ਜਦੋਂ ਦੂਸਰੀ ਲਾਈਟ ਵੱਜਦੀ ਆ ਤੇ ਉਹ ਬਿਲਕੁਲ ਨਹੀਂ ਨਜ਼ਰ ਆਉਂਦਾ, ਤੇ ਉਹ ਕਿਤੇ ਇਦਾਂ ਹੀ ਭੁਲੇਖਾ ਪਿਆ ਜਾਂ ਕਿੱਦਾਂ ਰੱਬ ਜਾਣੇ ਜਾਂ ਵਧੀ ਘਟੀ ਤੱਕ ਗਿਣ ਲਓ, ਤੇ ਉਹ ਸਿੱਧੀ ਵਿੱਚ ਗੱਡੀ ਵੱਜੀ ਹੈ ਤੇ ਉੱਥੇ ਥਾਂ ਤੇ ਹੀ ਜਦੋਂ ਪਬਲਿਕ ਨੇ ਇਹਨਾਂ ਨੂੰ ਚੁੱਕ ਕੇ ਹਸਪਤਾਲ ਖੜਿਆ।
ਸੜਕ ਦੇ ਵਿਚਕਾਰ ਜਿਹੜੇ ਬਣਾਏ ਹੋਏ ਆ।
ਅੱਗੋਂ ਹਸਪਤਾਲ ਦੇ ਵਿੱਚ ਵੀ ਇੱਕ ਟੀਕਾ ਤੱਕ ਨਹੀਂ ਉਹਨਾਂ ਲਾਇਆ, ਸਿਰਫ ਉੱਥੇ ਉਹ ਜਿਹੜੇ ਡਾਕਟਰ ਬੈਠੇ ਆ, ਉਹ ਸਿਰਫ ਉਹਨਾਂ ਨੇ ਪਰਚੀ ਕੱਟਣ ਲਈ ਬੈਠੇ ਵੀ ਤੁਹਾਨੂੰ ਰੈਫਰ ਕਰ ਦਿੱਤਾ ਗਿਆ। 45 ਮਿੰਟ ਬੰਦਾ ਤੜਫਦਾ ਰਿਹਾ। ਉਹਨਾਂ ਕੋਲ ਇੱਕ ਐਮਰਜੈਂਸੀ ਕਿੱਟ ਵੀ ਨਹੀਂ ਹੈਗੀ। ਇੱਕ ਦੂਜੇ ਨੂੰ ਸਗੋਂ ਰੁਪਈਆ 150 ਦਿੰਦੇ ਵੀ ਬਾਹਰੋਂ ਟੀਕਾ ਲੈ ਆਓ ਤੇ ਇਹਨੂੰ ਲਾ ਦਈਏ ਕੋਈ।
ਤੇ ਡੈਥ ਕਿੱਥੇ ਫਿਰ ਇਹਨਾਂ ਦੀ ਹੋ ਗਈ?
ਡੈਥ ਇਹਨਾਂ ਦੀ ਲਗਭਗ ਇੱਥੇ ਹੀ ਹੋ ਗਈ, ਪਰ ਉਹਨਾਂ ਨੇ ਸਾਨੂੰ ਜਿਵੇਂ ਅੱਗੇ ਭੇਜਤਾ ਵੀ ਤਰਨ ਤਾਰਨ ਲੈ ਜਾਓ ਇਹਨੂੰ, ਇਹਨੂੰ ਕੁਝ ਨਹੀਂ ਹੋਇਆ, ਇਹ ਬੇਹੋਸ਼ ਹੋਇਆ। ਪਰ ਜਦੋਂ ਉੱਥੇ ਬਾਬੇ ਵਾਲੇ ਹਸਪਤਾਲ ਖੜਿਆ ਤਰਨ ਤਾਰਨ, ਤੇ ਉਹਨਾਂ ਨੇ ਅੱਗੋਂ ਕਿਹਾ ਵੀ ਇਹਨੂੰ ਅੱਧਾ ਘੰਟਾ ਹੋ ਗਿਆ ਡੈਥ ਹੋਈ ਨੂੰ।
ਕੀ ਮੰਗ ਕਰਦੇ ਜੀ ਸਰਕਾਰ ਤੋਂ ਇਸ
ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਅਸੀਂ ਕਹਿੰਦੇ ਸਾਡਾ ਘਰ ਤੇ ਉੱਜੜ ਗਿਆ ਤੇ ਗਾਂਹ ਹੀ ਲੋਕਾਂ ਦਾ ਬਚਾ ਲਓ ਜੇ ਕੁਝ ਕਰ ਸਕਦੇ ਜੇ, ਹੋਰ ਹੀ ਕਿਸੇ ਦਾ ਦੀਵਾ ਨਾ ਬੁਝੇ। ਇਹ ਇਕੱਲਾ ਪੁੱਤ ਸੀ ਮਾਂ ਪਿਓ ਦਾ, ਨਾ ਕੋਈ ਭੈਣ ਨਾ ਭਰਾ, ਅੱਜ ਉਹਨਾਂ ਨੂੰ ਦੀਦਾ ਕੁਝ ਨਹੀਂ। ਇਹ ਤਰ੍ਹਾਂ ਦੇ ਹੋ ਇਹਨਾਂ ਨਾਲ ਤੇ ਜੋ ਹੋ ਗਿਆ ਸੀ, ਇਹੋ ਸਰਕਾਰ ਤੋਂ ਮੰਗ ਕਰਦੇ ਵੀ ਅੱਗੇ ਕਿਸੇ ਨੂੰ ਬਚਾ ਲਓ, ਹੋਰ ਨਾ ਕਿਸੇ ਦਾ ਘਰ ਉੱਜੜ ਜੇ। ਤੇ ਉਹ ਡਿਵਾਈਡਰ ਜਿਹੜਾ ਵਾ ਉਹ ਢਾਹ ਦਿਓ ਤੇ ਇੱਕ ਉਹ ਹਸਪਤਾਲ ਦੇ ਵਿੱਚ ਥੋੜਾ ਘਣਾ ਹੋਰ ਨਹੀਂ ਕੁਝ ਤੇ ਕਮ ਸੇ ਕਮ ਐਮਰਜੈਂਸੀ ਇਹ ਬੰਦਾ ਇੱਕ ਸਰਕਾਰੀ ਡਿਊਟੀ ਤੇ ਜਾ ਰਿਹਾ ਸੀ ਤੇ ਇੱਕ ਸਰਕਾਰ ਇਹਨੂੰ ਨਹੀਂ ਟੀਕਾ ਲਾ ਸਕਦੀ ਤੇ ਆਮ ਬੰਦੇ ਦਾ ਕੀ ਮਤਲਬ ਉੱਥੇ? ਆਮ ਦਾ ਤਾਂ ਫਿਰ ਕੋਈ ਉੱਥੇ ਕੋਈ ਗੱਲਬਾਤ ਹੀ ਨਹੀਂ ਹੈਗੀ। ਤਾਂ ਅਸੀਂ ਤਾਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਥੋੜਾ ਘਣਾ ਹੀ ਜੋ ਗੱਲਾਂ ਕਰਦੇ ਜੇ, ਜੋ ਉਹਦੇ ਤੇ ਵਾਅਦੇ ਤੇ ਪੂਰੇ ਉਤਰੋ ਨਾ। ਆਹ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਕੀ ਭਰੋਸਾ ਦਈਏ ਵੀ ਡੈਡੀ ਤੁਹਾਡਾ ਘਰੋਂ ਗਿਆ ਸੀ ਤੇ ਕਿਉਂ ਨਹੀਂ ਆਇਆ?
ਤੇ ਜੇ ਉੱਥੇ ਮਾੜਾ ਮੋਟਾ ਵੀ ਸਟਾਫ ਹੁੰਦਾ ਤੇ ਬੱਚੇ ਦੀ ਜਾਨ ਬਚ ਸਕਦੀ।
ਪੌਣਾ ਘੰਟਾ ਲੜਿਆ ਜੀ ਉਹ, ਪੌਣਾ ਘੰਟਾ ਮੌਤ ਨਾਲ, ਪਰ ਪੌਣੇ ਘੰਟੇ ਦੇ ਵਿੱਚ ਹਸਪਤਾਲ ਦੀ ਕੋਈ ਕਾਰਵਾਈ ਨਹੀਂ।
ਹੂੰ। ਤੁਹਾਡੇ ਕਹਿਣ ਦਾ ਭਾਵ ਕਿ ਡਾਕਟਰਾਂ ਦੀ ਅਣਗਹਿਲੀ ਕਾਰਨ ਹੋਈ?
ਡਾਕਟਰਾਂ ਦੀ ਅਣਗਹਿਲੀ ਕੋ ਹੈਗਾ ਹੀ ਕੁਛ ਨਹੀਂ, ਸਰਕਾਰ ਦੀ ਅਣਗਹਿਲੀ। ਜੇ ਡਾਕਟਰਾਂ ਨੂੰ ਕੁਛ ਦੇਣ ਤੋਂ ਲਾ ਦੇਣ।